ਦੇਖੋ, ਇਲੈਕਸ਼ਨਾਂ ਤੋਂ ਇੱਕ ਹਫ਼ਤਾ ਪਹਿਲਾਂ ਇਸ ਤਰ੍ਹਾਂ ਛਾਪੇਮਾਰੀ ਕਰਕੇ ਲੋਕਾਂ ਨੂੰ ਡਰਾਉਣਾ ਚਾਹੁੰਦੇ ਨੇ। ਇਹ ਬਦਕਿਸਮਤੀ ਆ। ਡਰਾ ਕੇ ਲੋਕਾਂ ਨੂੰ, ਲੋਕਾਂ ਦੀ ਆਵਾਜ਼ ਨੂੰ ਬੰਦ ਕਰਨਾ ਚਾਹੁੰਦੇ ਨੇ ਤੇ ਡਰਾ ਕੇ ਆਪਣਾ ਰਾਜ ਕਾਇਮ ਰੱਖਣਾ ਚਾਹੁੰਦੇ ਨੇ। ਇਹ ਜਿਹੜਾ ਡੈਮੋਕ੍ਰੇਸੀ ਦੇ ਬਿਲਕੁਲ ਉਲਟ ਆ।
ਕੀ ਲੱਗਦਾ ਵਾ ਇਹਦੇ ਵਿੱਚ, ਇਹਦੇ ਪਿੱਛੇ ਕੀ ਕਾਰਨ ਕੀ
ਕਾਰਨ ਹਾਰ ਦਿਸਣ ਡਈ ਆ। ਮੇਅਰ ਸਾਹਿਬ ਬੜੇ ਇਮਾਨਦਾਰ ਬੰਦਾ ਵਾ, ਸਾਰੀ ਦੁਨੀਆ ਦੇ ਸਾਹਮਣੇ ਆ। ਬਟਾਲੇ 'ਚ ਕਾਰਪੋਰੇਸ਼ਨ ਨਵੇਂ ਪੈਸੇ ਦਾ ਰਵਾਦਾਰ ਨਹੀਂ, ਕਰੋੜਾਂ ਰੁਪਈਏ ਦਾ ਕੰਮ ਉਹਦੇ ਵੇਲੇ ਆ, ਇੱਕ ਨਵੇਂ ਪੈਸੇ ਦਾ ਰਵਾਦਾਰ ਨਹੀਂ ਆ। ਉਹਦੇ ਘਰ ਰੇਡ ਕਰਨਾ ਗੁਨਾਹ।
ਉਹ ਜੱਤੀਪੁਰੀਆ ਦੇ ਘਰਾਂ 'ਚ ਵੀ ਰੇਡ ਹੋਈ ਉਹਦੀ ਭੈਣ।
ਉਹਨਾਂ ਦਾ ਮੈਨੂੰ ਨਹੀਂ ਪਤਾ ਲੱਗਾ ਵੀ ਉਹਨਾਂ ਦੇ ਕੀ ਹੋਇਆ, ਮੈਨੂੰ ਤਾਂ ਇੱਥੋਂ ਦਾ ਪਤਾ ਲੱਗਾ। ਤੇ ਇਹ ਮੈਂ ਤੇ ਇਹਨਾਂ ਦੇ ਸੁਣੀ ਗੱਲ, ਮੈਂ ਸੁਣ ਕੇ ਇੱਥੇ ਆਇਆ ਵਾਂ। ਸ਼ਾਇਦ ਉਹਨਾਂ ਦਾ ਵੀ ਹੋਇਆ ਹੋਵੇਗਾ, ਪਰ ਮੈਨੂੰ ਇਹਨਾਂ ਦਾ ਪਤਾ ਲੱਗਾ ਸੀ, ਮੈਂ ਇਸ ਕਰਕੇ ਆਇਆ। ਤੇ ਮਾੜੀ ਗੱਲ ਆ, ਕਿਸੇ ਦੇ ਘਰ ਵੀ ਇਹਨਾਂ ਦੇ ਨਾਲ ਰੇਡ ਕਰਨਾ ਗੁਨਾਹ ਵਾ, ਭਾਵੇਂ ਕੋਈ ਵੀ ਹੈਗਾ। ਇੱਕ ਹਫ਼ਤਾ ਸੀ, ਉਹਦੇ ਪਿੱਛੋਂ ਇਹ ਕਿਹੜਾ ਭੱਜ ਗਏ ਸਨ, ਇੱਥੇ ਜਦ ਮਰਜ਼ੀ ਕਰ ਲੈਂਦੇ ਆ। ਇਸ ਵੇਲੇ ਗਨ- ਰੇਡ ਕਰਨਾ, ਭਾਵੇਂ ਉੱਥੇ ਕੀਤਾ, ਭਾਵੇਂ ਇੱਥੇ ਕੀਤਾ, ਭਾਵੇਂ ਕਿਤੇ ਵੀ ਕੀਤਾ, ਮਾੜੀ ਗੱਲ ਆ।
ਇਮਾਨਦਾਰੀ ਦਾ ਕਹਿ ਕੁਝ ਵੀ ਓਕੇ ਆ।
ਜਿਹੜੀ ਰੇਡ ਹੋ ਰਹੀ ਹੈ ਕਾਂਗ ਮਤਲਬ ਕਾਂਗਰਸੀਆਂ ਦੇ ਅੱਜ ਹੋਈ ਹੈ, ਤੇ ਇਹ ਕੀ ਉਹਨਾਂ ਦੇ ਹੌਸਲੇ ਨੂੰ ਮਤਲਬ ਤੋੜਨ ਦਾ ਜਾਂ
ਹੌਸਲਾ ਪਸਤ ਕਰਨਾ ਚਾਹੁੰਦੇ ਨੇ, ਪਰ ਜਿਹੜਾ ਹੋਣਾ ਨਹੀਂ, ਲੋਕਾਂ ਹੋਰ ਹੌਸਲੇ 'ਚ ਆਉਣਾ ਵੀ ਇਹ ਕੰਮ ਜਿਹੜਾ ਗਲਤ ਹੋ ਰਿਹਾ ਵਾ। ਦੋਵੇਂ ਸਰਕਾਰਾਂ ਰਲੀਆਂ ਨੇ, ਪੰਜਾਬ ਸਰਕਾਰ ਵਾਲੀ ਰਲੀ ਹੈ ਤੇ ਦਿੱਲੀ ਸਰਕਾਰ ਵੀ ਰਲੀ ਹੈ। ਹਾਂਜੀ, ਸੋ ਉਹਦਾ ਰਿਜ਼ਲਟ ਇਹ ਆ, ਲੋਕ ਦੋਵਾਂ ਸਰਕਾਰਾਂ ਨੂੰ ਜਵਾਬ ਦੇਣਗੇ, ਵਧੀਆ ਤਰੀਕੇ ਨਾਲ ਜਵਾਬ ਦੇਣਗੇ।
ਪਰ ਉਹ ਤਾਂ ਕਹਿ ਰਹੇ ਕਿ ਅਸੀਂ ਦੋਨੋਂ ਵਿਰੋਧੀ ਆਪਸ 'ਚ, ਤੁਸੀਂ ਕਹਿ ਰਹੇ ਹੋ ਦੋਨੇ ਰਲੇ ਰਲੇ ਹੋਏ।
ਕਦੇ ਆਮ ਦੂਜੇ ਭਗਵੰਤ ਮਾਨ ਨੂੰ ਮੋਦੀ ਸਾਹਿਬ ਦੇ ਖਿਲਾਫ ਬੋਲਦੇ ਸੁਣਿਆ ਜੀ ਅਜੇ ਤੱਕ?
ਪਰ ਜੋੜਨ ਤੇ ਆਮ ਆਦਮੀ ਪਾਰਟੀ ਨੂੰ ਕਾਂਗਰਸ ਨਾਲ ਡੇ ਨਾ।
ਚਲੋ ਜੋੜਦੇ ਰਹਿਣ, ਜੋੜਦੇ ਰਹਿਣ। ਅਹੀ ਲੜਾਈ ਜਿਹੜੀ ਹੈ ਦੋਵਾਂ ਦੇ ਖਿਲਾਫ ਲੜਨ ਡਿਆ ਤੇ ਸ਼ਾਨੋ ਸ਼ੌਕਤ ਨਾਲ ਜਿੱਤ ਕੇ ਆਉਣਾ।